ਅੱਜ ਮਾਰਨਿੰਗ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਪਰਲਸ ਦੀ ਇੱਕ ਬਿਲਡਿੰਗ ਹੈਗੀ ਆ ਜੋ ਰੇਲਵੇ ਸਟੇਸ਼ਨ ਦੇ ਰੋਡ ਹੈਗੀ ਆ, ਇਸ ਦੇ ਉੱਪਰ ਪੈਂਦੀ ਆ। ਇੱਥੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੁਕੇ ਹੋਏ ਨੇ ਤੇ ਇਹ ਜਿਹੜੇ ਬੰਦੇ ਹੈਗੇ ਆ ਇਹ ਡਰੱਗਸ ਦਾ ਕੰਮ ਕਰਦੇ ਆ, ਨਸ਼ਾ ਵੀ ਕਰਦੇ ਆ ਤੇ ਜਿਹੜੇ ਆਪਣੇ ਨਸ਼ੇ ਦੀ ਪੂਰਤੀ ਦੀ ਸੰਬੰਧ ਦੇ ਵਿੱਚ ਜਿਹੜੇ ਰਾਹਗੀਰ ਆਉਂਦੇ ਆ ਰੇਲਵੇ ਸਟੇਸ਼ਨ ਤੋਂ, ਉਹਨਾਂ ਨੂੰ ਲੁੱਟ ਦਾ ਸ਼ਿਕਾਰ ਵੀ ਬਣਾਉਂਦੇ ਆ। ਸੋ ਇਸ ਇਨਫੋਰਮੇਸ਼ਨ ਤੇ ਜਿਹੜੀ ਸਾਡੀ ਪੁਲਿਸ ਪਾਰਟੀ ਜੋ SHO inspector Parvinder Singh lead ਕਰ ਰਹੇ ਸੀਗੇ, ਜਦੋਂ ਉੱਥੇ ਮੌਕੇ ਤੇ ਪਹੁੰਚੇ ਤਾਂ ਇੱਥੇ ਜਿਹੜੇ ਪੰਜ ਵਿਅਕਤੀ ਸੀਗੇ ਉਹਨਾਂ ਦੇ ਵਿੱਚੋਂ ਇੱਕ ਨੀਰਜ ਜਿਹੜਾ ਸੀਗਾ, ਨੀਰਜ ਉਰਫ ਕਾਲਾ, ਤੇ ਇਸਨੇ ਜਿਹੜੀ ਪੁਲਿਸ ਪਾਰਟੀ ਦੇ ਉੱਪਰ ਆਪਣੇ ਦੇਸੀ ਪਿਸਤੌਲ ਦੇ ਨਾਲ ਫਾਇਰ ਕਰ ਦਿੱਤਾ, ਜਿਸ ਦੇ ਵਿੱਚ ਇੱਕ ਫਾਇਰ ਜਿਹੜਾ ਉਸ ਵੱਲੋਂ ਕੀਤਾ ਗਿਆ ਸੀਗਾ। ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਇੰਸਪੈਕਟਰ ਪ੍ਰਵਿੰਦਰ ਜੀ ਦੀ ਪਾਰਟੀ ਵੱਲੋਂ ਇੱਕ ਹਵਾਈ ਫਾਇਰ ਕੀਤਾ ਗਿਆ, ਪਰ ਜਦੋਂ ਇਹਨਾਂ ਵੱਲੋਂ ਦੁਬਾਰਾ ਜਿਹੜਾ ਹੈਗਾ ਅਗਰੈਸ਼ਨ ਦੇ ਵਿੱਚ ਆ ਕੇ ਦੁਬਾਰਾ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਡੀ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਇੱਕ ਫਾਇਰ ਕੀਤਾ, ਜੋ ਇਸ ਦੀ ਨੀਰਜ ਉਰਫ ਕਾਲਾ ਦੀ ਜਿਹੜੀ ਲੱਤ ਦੇ ਵਿੱਚ ਲੱਗਿਆ, ਖੱਬੀ ਲੱਤ ਦੀ ਪਿੰਜਣੀ ਦੇ ਵਿੱਚ ਲੱਗਿਆ। ਇਸ ਤੋਂ ਬਾਅਦ ਜਿਹੜੇ ਬਾਕੀ ਚਾਰ ਵਿਅਕਤੀ ਸੀਗੇ, ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਉਹਨਾਂ ਨੇ ਮੌਕੇ ਦੇ ਉੱਪਰ ਦਬੋਚ ਲਿਆ। ਇਸ ਦੇ ਵਿੱਚ ਜਿਹੜੇ ਆਪਰੇਸ਼ਨ ਦੇ ਵਿੱਚ ਅਸੀਂ ਕੁੱਲ ਜਿਹੜੇ ਪੰਜ ਵਿਅਕਤੀ ਨੇ, ਨੀਰਜ ਉਰਫ ਕਾਲਾ, ਵਿਕਰਮਜੀਤ, ਰਾਹੁਲ, ਕਰਨ ਤੇ ਇਸ ਦਾ ਇੱਕ ਭਰਾ ਕੋਟਾ, ਇਹਨਾਂ ਪੰਜਾਂ ਨੂੰ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਕਾਬੂ ਕਰ ਲਿਆ ਗਿਆ। ਜਿਹੜਾ ਨੀਰਜ ਕਾਲਾ ਸੀਗਾ ਜਿਸ ਦੇ ਫਾਇਰ ਲੱਗਿਆ ਸੀਗਾ, ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਕਰਵਾਇਆ ਗਿਆ ਤੇ ਬਾਕੀ ਜਿਹੜੇ ਚਾਰ ਬੰਦੇ ਹੈਗੇ ਆ ਇਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚ ਲੈ ਗਿਆ। ਇਸ ਘਟਨਾ ਦੇ ਸਬੰਧ ਦੇ ਵਿੱਚ ਅਸੀਂ ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 33 ਅੰਡਰ ਸੈਕਸ਼ਨ 31 310 2 ਅਤੇ ਹੋਰ relevant section of Arms Act and NDPS Act ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਤੇ ਇਹਨਾਂ ਪੰਜਾਂ ਬੰਦਿਆਂ ਦੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕਰਕੇ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਵੀ ਦੱਸਣਯੋਗ ਹੈ ਕਿ ਜਿਹੜਾ ਬੰਦਾ ਨੀਰਜ ਹੈਗਾ, ਇਸ ਦੇ ਉੱਪਰ ਪਹਿਲਾਂ 7 ਮੁਕੱਦਮੇ ਦਰਜ ਨੇ ਤੇ ਇਸ ਦਾ ਜਿਹੜਾ ਭਰਾ ਕੋਟਾ ਹੈਗਾ ਜਿਸ ਨੂੰ ਅਸੀਂ ਰਾਉਂਡ ਅਪ ਕੀਤਾ, ਉਸ ਦੇ ਉੱਪਰ ਵੀ 7 ਮੁਕੱਦਮੇ NDPS act ਅਤੇ ਹੋਰ ਲੁੱਟਾਂ ਖੋਹਾਂ ਦੇ ਮੁਕੱਦਮੇ ਦਰਜ ਨੇ। ਜਿਹੜਾ ਕਰਨ ਹੈਗਾ ਉਸ ਦੇ ਉੱਪਰ 2 ਮੁਕੱਦਮੇ ਦਰਜ ਨੇ ਤੇ ਜਿਹੜਾ ਵਿਕਰਮ ਹੈਗਾ ਉਸ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈ ਤੇ ਰਾਹੁਲ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈ ਤੇ ਵਿਕਰਮ ਦੇ ਉੱਪਰ ਵੀ 2 ਮੁਕੱਦਮੇ ਦਰਜ ਨੇ। ਸੋ ਬੇਸਿਕਲੀ ਇਹ ਸਾਰੇ ਕ੍ਰਿਮੀਨਲ ਮਾਈਂਡਡ ਵਿਅਕਤੀ ਸੀਗੇ ਤੇ ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ, ਇਹ ਇੱਥੇ ਪਰਲਸ ਦੀ ਜਿਹੜੀ ਬਿਲਡਿੰਗ ਬੇਆਬਾਦ ਪਈ ਹੈ ਇਸ ਦੇ ਵਿੱਚ ਆ ਕੇ ਲੁਕ ਜਾਂਦੇ ਆ ਤੇ ਨਸ਼ਾ ਵਗੈਰਾ ਕਰਦੇ ਆ ਤੇ ਨਸ਼ੇ ਦੀ ਸਪਲਾਈ ਵੀ ਕਰਦੇ ਆ ਤੇ ਜਿਹੜੇ ਰਾਹਗੀਰ ਆਉਂਦੇ ਆ ਰੇਲਵੇ ਸਟੇਸ਼ਨ ਤੋਂ ਰਾਤ ਨੂੰ, ਉਹਨਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਵੀ ਬਣਾਉਂਦੇ ਹਨ।
ਸਰ, ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਈ ਸੀ ਲੋਕੇਸ਼ਨ, ਉਹ ਉਹੀ ਲੋਕ ਨੇ?
ਸੋਸ਼ਲ ਮੀਡੀਆ ਤੇ ਵੀਡੀਓ ਆਈ ਸੀਗੀ, ਉਹ ਉਸ ਵੀਡੀਓ ਦੇ ਵਿੱਚ ਇਹ ਉਹੀ ਲੋਕ?
ਨਹੀਂ, ਉਹ ਜਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਸੀਂ ਕੱਲ ਰਾਉਂਡ ਅਪ ਕਰਕੇ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ। 7 ਬੰਦੇ ਅਸੀਂ ਰਾਉਂਡ ਅਪ ਕੀਤੇ ਸੀਗੇ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ। ਜਿਹੜੇ ਇਹ ਵਿਅਕਤੀ ਹੈਗੇ ਆ ਇਹਨਾਂ ਦਾ ਉਸ ਵੀਡੀਓ ਦੇ ਨਾਲ ਜਿਹੜਾ ਸੰਬੰਧ ਨਹੀਂ ਹੈਗਾ। ਉਹ 7 ਵਿਅਕਤੀ ਜਿਹੜੇ ਅਲੱਗ ਸੀਗੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਗਿਆ।
ਸਰ, ਇੱਥੇ ਡਰੱਗ ਦੀ ਕਾਫੀ ਜ਼ਿਆਦਾ ਸਪਲਾਈ, ਜਿਵੇਂ ਵੀਡੀਓ ਵੀ ਸਾਹਮਣੇ ਆ ਸਾਥ ਦਿਖਾਈ ਦੇ ਰਹੀ ਕਿ ਸਰੇਆਮ ਜਿਸ ਤਰੀਕੇ ਨਾਲ ਵੇਚ ਰਹੇ ਨੇ, ਤੇ ਕੀ ਇਸ ਉੱਤੇ?
ਦੇਖੋ, ਅਸੀਂ ਇਸੇ ਵਾਸਤੇ ਜਿਹੜੇ ਸਾਡੀ ਪੁਲਿਸ ਪਾਰਟੀ ਲਗਾਤਾਰ ਮੁਸਤੈਦ ਸੀਗੀਆਂ, ਕਿਉਂਕਿ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਜਿਹੜੇ ਰੇਲਵੇ ਸਟੇਸ਼ਨ ਤੋਂ ਰਾਹਗੀਰ ਆਉਂਦੇ ਸੀ ਉਹਨਾਂ ਨੇ ਵੀ ਕਈ ਵਾਰੀ ਕੰਪਲੇਂਟ ਕੀਤੀ ਸੀਗੀ ਕਿ ਜਿਹੜੀ ਇਹ ਬੇਆਬਾਦ ਬਿਲਡਿੰਗ ਹੈਗੀ ਹੈ ਇਸ ਦੇ ਵਿੱਚ ਜਿਹੜੇ ਡਰੱਗਸ ਵਾਲੇ ਵਿਅਕਤੀ ਹੈਗੇ ਨੇ ਉਹ ਆ ਕੇ ਲੁਕੇ ਹੁੰਦੇ ਨੇ ਤੇ ਜਿਹੜੇ ਰਾਹਗੀਰ ਰੇਲਵੇ ਰਾਤ ਨੂੰ ਰੁਕਦੇ ਆ ਜਦੋਂ ਰੇਲਵੇ ਸਟੇਸ਼ਨ ਤੋਂ ਉਤਰਦੇ ਆ ਤਾਂ ਉਹਨਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਵੀ ਬਣਾਉਂਦੇ ਆ। ਸੋ ਉਸ ਇਨਫੋਰਮੇਸ਼ਨ ਦੇ ਤਹਿਤ ਹੀ ਅੱਜ ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਇੱਥੇ ਜਦੋਂ ਰੇਡ ਕੀਤਾ ਗਿਆ ਤਾਂ ਇਹਨਾਂ ਨੇ, ਨੀਰਜ ਨੇ ਜਦੋਂ ਫਾਇਰ ਕੀਤਾ ਤਾਂ ਸਾਡੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇਸ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਸਰ, ਇਹ ਬੇਆਬਾਦ ਬਿਲਡਿੰਗ ਹੈ, ਲਗਾਤਾਰ ਇੱਥੇ ਅਪਰਾਧਿਕ ਪਿਛੋਕੜ ਦੇ ਲੋਕ ਆ ਕੇ ਠਹਿਰ ਰਹੇ ਨੇ ਬਿਲਡਿੰਗ।
ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ PCR ਰਾਹੀਂ ਜਿਹੜਾ ਅਸੀਂ ਕਵਰ ਕਰਦੇ ਹਾਂ। ਹੁਣ ਜਿਵੇਂ ਸਾਡੇ ਕੋਲ ਜਿੱਦਾਂ ਇਨਫੋਰਮੇਸ਼ਨ ਆਉਂਦੀ ਹੈ ਕਿ ਫਲਾਂ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਫਲਾਂ ਜਿਹੜੀ ਘਟਨਾ ਹੁੰਦੀ ਹੈ, ਤਾਂ ਉਸ ਨੂੰ ਰੋਕਣ ਵਾਸਤੇ ਸਾਡੇ ਵੱਲੋਂ ਮੇਨ ਜਿਹੜਾ ਚੀਜ਼ ਹੈਗੀ ਪੈਟਰੋਲਿੰਗ, ਉਸ ਨੂੰ ਅਸੀਂ ਪੈਟਰੋਲਿੰਗ ਰਾਹੀਂ ਕਵਰ ਕਰਦੇ ਹਾਂ। ਜਿੱਥੇ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ, ਉਸ ਨੂੰ ਕਵਰ ਕਰਨ ਲਈ ਪੈਟਰੋਲਿੰਗ ਰਾਹੀਂ ਜਿਹੜਾ ਪ੍ਰੀਵੈਂਟਿਵ ਜਿਹੜਾ ਮੈਥਡ ਉਸ ਨੂੰ ਅਸੀਂ ਫੋਲੋ ਕਰਾਂਗੇ।
Thank you.